ਹਾਂਜੀ ਦੋਸਤੋ, ਅੱਜ ਤੁਹਾਨੂੰ ਗੋਹੇ ਤੋਂ ਪਾਥੀਆਂ ਬਣਾਉਣੀਆਂ ਦੱਸਦੇ ਹਾਂ, ਜਿਨ੍ਹਾਂ ਨੂੰ ਤੁਸੀਂ ਬਣਾ ਕੇ ਘਰ ਦੇ ਵਿੱਚ ਬਾਲਣ ਦੇ ਰੂਪ ਦੇ ਵਿੱਚ ਵੀ ਵਰਤ ਸਕਦੇ ਹੋ ਤੇ ਉਹਨਾਂ ਨੂੰ ਬਣਾ ਕੇ ਵੇਚ ਵੀ ਸਕਦੇ ਹੋ, ਛੋਟਾ ਮੋਟਾ ਕੰਮ ਧੰਦਾ ਚਲਾ ਸਕਦੇ ਹੋ। ਆਹ ਦੇਖੋ ਜੀ, ਆਪਾਂ ਨੇ ਇੱਧਰ ਗੋਹਾ ਲਿਆ ਹੋਇਆ ਹੈ, ਥੋੜ੍ਹਾ ਜਿਹਾ ਇਸ ਨੂੰ ਪਾਣੀ ਲਗਾ ਲੈਣਾ ਹੈ। ਜੇਕਰ ਥੋੜ੍ਹਾ ਜਿਹਾ ਸੁੱਕ ਜਾਂਦਾ ਹੈ ਗੋਹਾ ਤਾਂ ਉਸ ਤੋਂ ਬਾਅਦ ਆ ਦੇਖੋ, ਛੋਟੀਆਂ ਛੋਟੀਆਂ ਪਾਥੀਆਂ ਤੁਸੀਂ ਇਸ ਤਰ੍ਹਾਂ ਪੱਥ ਸਕਦੇ ਹੋ। ਇਹ ਪਾਥੀਆਂ ਦਾ ਸਾਈਜ਼ ਤੁਸੀਂ ਹਮੇਸ਼ਾ ਛੋਟਾ ਹੀ ਰੱਖੋ, ਕਿਉਂਕਿ ਇਹ ਫਿਰ ਸੁੱਕ ਜਾਂਦੀਆਂ ਨੇ ਜਲਦੀ। ਜੇ ਤੁਸੀਂ ਵੱਡਾ ਰੱਖੋਗੇ ਤਾਂ ਫਿਰ ਸੁੱਕਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ। ਦੇਖੋ, ਬੜੀ ਛੇਤੀ ਦੇ ਨਾਲ ਇਹ ਪਾਥੀਆਂ ਤੁਸੀਂ ਪੱਥ ਸਕਦੇ ਹੋ। ਆਹ ਦੇਖੋ, ਕਿੰਨੀ ਤੇਜ਼ੀ ਨਾਲ ਪਾਥੀ ਜਿਹੜੀ ਹੈਗੀ ਆ ਉਹ ਪੱਥੀ ਜਾਂਦੀ ਹੈ। ਜਦੋਂ ਇਹ ਇੱਕ ਪਾਸਾ ਇਹਦਾ ਸੁੱਕ ਜੇ, ਫਿਰ ਤੁਸੀਂ ਇਸ ਦਾ ਦੂਜਾ ਪਾਸਾ ਧੁੱਪ ਦੇ ਅੱਗੇ ਕਰ ਦੇਣਾ ਹੈ ਤੇ ਉਹ ਜਦੋਂ ਸੁੱਕ ਜਾਏਗਾ, ਫਿਰ ਤੁਸੀਂ ਇਸ ਨੂੰ ਪਾਥੀ ਨੂੰ ਵਰਤ ਸਕਦੇ ਹੋ। ਇਹ ਦੇਖੋ, ਇਸ ਤਰ੍ਹਾਂ ਦਾ ਪਾਥੀ ਤੁਸੀਂ ਬਣਾ ਸਕਦੇ ਹੋ। ਬੜਾ ਸੌਖਾ ਕੰਮ ਹੈ ਜੀ ਇਹ। ਆਪਾਂ ਸਵੇਰੇ ਹੀ ਪਾਥੀਆਂ ਪੱਥਣ ਲੱਗੇ ਹਾਂ। ਵਿੱਚ ਤੁਹਾਨੂੰ ਕੀਰਤਨ ਦੀ ਤੇ ਪਾਠ ਦੀ ਆਵਾਜ਼ ਵੀ ਸੁਣ ਰਹੀ ਹੋਏਗੀ। ਤੇ ਇਹ ਕੰਮ ਜਿੰਨਾ ਸਦੇਹਾਂ ਹੋ ਸਕੇ ਉਨੀ ਸਦੇਹਾਂ ਸਦੇਹਾਂ ਤੁਸੀਂ ਕਰੋ। ਤਾਜ਼ਾ ਤਾਜ਼ਾ ਗੋਹਾ ਸਵੇਰੇ ਆਪਾਂ ਨੂੰ ਮਿਲ ਜਾਂਦਾ ਹੈ ਤੇ ਉਸ ਨੂੰ ਤੁਸੀਂ ਵਰਤੋਂ ਦੇ ਵਿੱਚ ਲਿਆ ਸਕਦੇ ਹੋ। ਇਹ ਦੇਖੋ, ਬੜੀ ਤੇਜ਼ੀ ਨਾਲ ਪਾਥੀ ਜਿਹੜੀ ਹੈਗੀ ਆ ਉਹ ਪੱਥੀ ਜਾਂਦੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਪੱਥਣ ਦੇ ਲਈ। ਇਹ ਦੇਖੋ, ਇਸ ਤਰ੍ਹਾਂ ਇਹ ਪਾਥੀਆਂ ਪੱਥ ਤੁਸੀਂ ਸਕਦੇ ਹੋ। ਤੇ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਪਾਥੀਆਂ, ਉਹ ਇੰਟਰਨੈਟ ਤੇ ਵੀ ਵਿਕਦੀਆਂ ਨੇ। ਇਹ ਦੇਖੋ ਦੋਸਤੋ, ਇਸ ਤਰ੍ਹਾਂ ਕਰਕੇ ਤੁਸੀਂ ਪਾਥੀ ਜਿਹੜੀ ਹੈਗੀ ਆ ਬਣਾ ਸਕਦੇ ਹੋ ਤੇ ਬਾਲਣ ਦੇ ਰੂਪ ਦੇ ਵਿੱਚ ਉਸ ਨੂੰ ਵਰਤ ਸਕਦੇ ਹੋ। ਧੰਨਵਾਦ।